ਦੇਖੋ ਬਹੁਤ ਮਾੜੀ ਕਟਨਾ ਹੋਈ ਜਿਹੜੀ ਕੱਲ ਹੋਈ ਹੈ ਉਹਦੇ ਅਸੀਂ ਲਿੰਦਿਆ ਕਰਦੇ ਆ ਸਰਕਾਰ ਨੇ ਆਪਦੀ ਜਿਹੜੀ ਕਾਲੀ ਕਰਤੂਤ ਦਿਖਾਤੀ ਜਿਹਨੇ ਇੱਕ ਬਹੁਤ ਹੀ ਗੈਰਜੰਮੂਰੀ ਢੰਗ ਨਾਲ ਕਿਸਾਨਾਂ ਕੋਲ ਮੀਟਿੰਗ ਸੱਦ ਕੇ ਬਦਲਾਰ ਕੀਤਾ ਮਗਰ ਉਹ ਜਿਹੜੇ ਬੈਠੇ ਸੀ ਕਿਸਾਨ ਬਜੂਰ ਵੀ ਟਰਾਲੀਆਂ ਚ ਉਹਨਾਂ ਨੂੰ ਟਰਾਲੀਆਂ ਦੇ ਬਾਹਰ ਕਰਕੇ ਸਮਾਨ ਚੁੱਕ ਕੇ ਜਿਹੜਾ ਘਰਾਂ ਨੂੰ ਭੇਜਿਆ ਹੈ ਉਤਰੀ ਕੇਰ ਦੀ ਵੀ ਨਫੇਦੀ ਐ ਕਰਦੇ ਆ ਕਿ ਉਹਨਾਂ ਨੂੰ ਸੰਭਾਲ ਨਹੀਂ ਚੱਣ ਦਿੱਤਾ ਤੇ ਫੈਕਟਰੀ ਵਾਲਿਆਂ ਨੂੰ ਖਤਾਨਾ ਤੋਂ ਛੁੱਟਿਆ ਤੇ ਉਹ ਜਿਹੜੇ ਬੇਕਦਰੀ ਕੀਤੀ ਹੈ ਸਮਾਨ ਦੀ ਤੇ ਕਿਸਾਨਾਂ ਨਾਲ ਇਸ ਤਰ੍ਹਾਂ ਦਾ ਧੋਖਾ ਵਿਸ਼ਵਾਸ ਘਾਤ ਕੀਤਾ ਉਹ ਨਿੰਦਣਯੋਗ ਹੈ ਅਸੀਂ ਅੱਜ ਇਹਦੇ ਰੋਸ ਵਜੋਂ ਸਾਰੇ ਪੰਜਾਬ ਦੇ ਵਿੱਚ ਸਾਡੇ ਜ਼ਿਲ੍ਹੇ ਦੀਆਂ ਮੀਟਿੰਗਾਂ ਹੋਈਆਂ ਨੇ ਮੀਟਿੰਗਾਂ ਤੋਂ ਤੁਰੰਤ ਬਾਅਦ ਸਾਰੇ ਜ਼ਿਲ੍ਹੇ ਉਹਦੇ ਅਰਤੀ ਪੂਜਾਰੇ ਅੱਜ ਕਰਨਗੇ ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਹੋ ਗਈ ਹੈ ਇਹ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਤੋਂ ਬਾਅਦ ਸਨਾਮ ਜਾ ਕੇ ਸ਼ਹਿਰ ਦੇ ਵਿੱਚ ਇਹ ਉਦਮ ਸਿੰਘ ਦੇ ਬੁੱਤ ਕੋਲੇ ਅਰਤੀ ਪੂਜਾਰਾ ਕਰਨਗੇ ਆਗਲਾ ਪ੍ਰੋਗਰਾਮ 23 ਤਰੀਕ ਦਾ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਸੰਗਰੂਰ ਸਨਾਮ ਦੇ ਵਿੱਚ ਮਨਾਇਆ ਜਾਊਗਾ ਤੇ ਬਰਨਾਲੇ ਵਾਲੇ ਬਰਨਾਲੇ ਮਨਾਉਣਗੇ ਬਾਕੀ ਹਰੇਕ ਜ਼ਿਲ੍ਹਾ ਆਪਣਾ ਆਪਣਾ ਖਾਂ ਉਹ ਚੂਬਾ ਉਹਦੇ ਵਿੱਚ ਵੀ ਪੈਣਾ ਤੇ ਨਾਜ਼ਮਾਨਾਂ ਦੀ ਸਮੂਹ ਦੇ ਮਤਾਂ ਦੀ ਆ ਜਬੀ ਵਾਲਾ ਹੋਊਗਾ ਹਰ ਹਾਲ ਵਿੱਚ ਉਹਦੇ ਵਿੱਚ ਉਹ ਹੈ ਉਹ ਚੰਡੀਗੜ੍ਹ ਮਾਰਕ ਦਾ ਉਹ ਉਹਦੇ ਬਾਰੇ ਵਿੱਚ ਕੀ ਕੁਝ ਕਰਨਾ ਹੈ ਕਿਸ ਤਰ੍ਹਾਂ ਜਾਣਾ ਹੈ ਉਹ ਆਗੂ ਨਾਲ ਮੀਟਿੰਗ ਕਰਕੇ ਰੈ ਕਰਕੇ ਪਲਾਨ ਬਣਾ ਅਸਲ ਦੇ ਵਿੱਚ ਜਿਹੜਾ ਕੱਲ ਸੰਭੂ ਬਾਗਰ ਤੋਂ ਸੜਿਆ ਖਨੌਰੀ ਬਾਗਰ ਤੋਂ ਉਹ ਸਾਰੇ ਕਿਸਾਨਾਂ ਦੇ ਤੇ ਸੱਟ ਅਸੀਂ ਇਹ ਵੀ ਉਰ ਦੇ ਵਿੱਚ ਨਿਸ਼ੀਧੀ ਕਰਦੇ ਹਾਂ ਕਿਉਂਕਿ ਇੱਕ ਮੁੱਢਕਵੀਂ ਮੀ ਹੱਕ ਹੈ ਨਰਲਾ ਹਕਈ ਦਾ ਉਹ ਜ਼ਰੂਰੀ ਹੱਕ ਕਿਸਾਨਾਂ ਤੋਂ ਖੋਇਆ ਗਿਆ ਕਿਉਂਕਿ ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ ਰੋਕਣਾ ਉਹਨੂੰ ਮਾੜੀ ਗੱਲ ਹੈ ਫਿਰ ਪੰਜਾਬ ਸਰਕਾਰ ਦਾ ਤੇ ਹਮਲਾ ਕਰਨਾ ਅਤੀਵਿੰਦਨਯੋਗ ਹੈ ਕਿਉਂਕਿ ਇਹ ਥਲੇ ਉਹਨਾਂ ਬੋਤੇ ਦੀ ਸਾਰੀ ਲਹਿ ਤੇ ਜਿਹੜੀ ਸੱਟ ਹੈ ਮਰੀ ਗਈ ਹੈ ਅਸੀਂ ਕਦਾਚਿਤ ਵੀ ਇਹਨੂੰ ਬਰਦਾਸ਼ਤ ਨਹੀਂ ਕਰਦੇ ਇਸ ਕਰਕੇ ਅਸੀਂ ਅੱਗੇ ਵੀ ਇਹ ਗੱਲ ਦਾ ਖਿਆਲ ਰੱਖਦੇ ਆ ਕਿ ਅਸਲ ਦੇ ਵਿੱਚ ਜਿਹੜੀ ਸਰਕਾਰ ਨੇ ਉਹਤੇ ਹਮਲਾ ਕੀਤਾ ਇਹ ਬਹੁਤ ਮਾੜਾ ਹੈ ਨਿਰਜੁਜ ਹੈ ਸਮਝ ਲਿਆ ਇਹ ਆਪ ਸਰਕਾਰ ਨੇ ਸਾਰੀ ਕਿਸਾਨ ਲੈ ਕੇ ਹਮਲਾ ਕੀਤਾ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਛੇੜਾਂ ਚ ਕਸਬਿਆਂ ਚ ਪੰਜਾਬ ਸਰਕਾਰ ਦੀ ਆਰਥੀ ਭੂਕੇ ਇਹਦਾ ਅਬਰੂਦ ਹੈ ਉਜਤਾ ਮੰਗ ਅਸਲ ਦੇ ਵਿੱਚ ਜਿਹੜਾ ਸੋਡਾ ਸਵਾਲ ਹੈ ਇਹ ਸਵਾਲ ਬਹੁਤ ਵੱਡਾ ਹੈ ਤੇ ਵਧੀਆ ਵੀ ਹੈ ਵੱਡਾ ਤੇ ਵਧੀਆ ਇਸ ਕਰਕੇ ਹੈ ਕਿ ਜਿਹੜੀਆਂ ਨੀਤੀਆਂ ਨੇ ਕਿਸਾਨਾਂ ਨੂੰ ਖੱਜਲਖੋਰੀ ਕਰਨਾ ਹੈ ਕਿਸਾਨਾਂ ਦੇ ਸਭ ਕੁਝ ਲੁੱਟ ਕੇ ਲੈ ਕੇ ਜਾਣਾ ਹੈ ਇਹ ਦੁਕਾਨਦਾਰਾਂ ਦੇ ਵੀ ਲੁੱਟਣਾ ਹੈ ਇਹ ਮਜ਼ਦੂਰਾਂ ਦਾ ਵੀ ਲੁੱਟਣਾ ਹੈ ਇਹ ਮਜ਼ਦੂਰਾਂ ਦਾ ਵੀ ਲੁੱਟਣਾ ਹੈ ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਤਾਂ ਹੀ ਜਿਹੜੀ ਲੁੱਟ ਹੈ ਰੋਕੀ ਜਾ ਸਕਦੀ ਹੈ ਤਾਂ ਹੀ ਸਾਡੀ ਰੋਜੀ ਰੋਟੀ ਬਚਾਈ ਜਾ ਸਕਦੀ ਹੈ